ਅੱਗੇ ਲੈ ਕੇ ਜਾਂਦੀ ਲੋੜਿਆ ਭਗਵਾਨ ਤੁਮਾਨਾ ਨੋਟ ਕਰ ਲੈ ਨਾ ਤੇਰੀ ਵਿਜੀਲੈਂਸ ਕੋਲ ਸਾਨੂੰ ਡਾਰੀ ਤੇ ਨਾ ਤੇਰੀ ਪੁਲਿਸ ਕੋਲ ਡਾਰੀ ਜਦੋਂ ਮਰਜ਼ੀ ਵੇਖ ਲਈ ਆ ਕੇ ਅਸੀਂ ਤੇਰਾ ਮੁਕਾਬਲਾ ਕਰਾਂਗੇ ਇਹ ਡਰਾਮੇ ਬਾਜ਼ ਇਹ ਕਹਿੰਦਾ ਸਟੇਜਾਂ ਤੇ ਖਲੋਂਦਾ ਉਹ ਮੰਤਰੀ ਬਣ ਪੰਡ ਨਾ ਬਣ ਤੇਰੇ ਨਾਲ ਉਤੇ ਪੰਡ ਚੰਗੇ ਨੇ ਜਿਹੜੀ ਆਪਣੀ ਪੰਜਾਬ ਤੇ ਆਪਣੀ ਕੌਮ ਦੀ ਗੱਲ ਕਰਦੇ ਨੇ ਤੇ ਤੈਨੂੰ ਗੱਲ ਆਉਂਦੀ ਆ ਪਤਾ ਨਹੀਂ ਕਿੱਥੋਂ ਦੀ ਕਿੱਧਰ ਲੈ ਕੇ ਗੱਲ ਚਲਾ ਜਾਂਦਾ ਕਹਿੰਦਾ ਜੁੱਧ ਨਸ਼ਿਆਂ ਵਿਰੁੱਧ ਉਹ ਪਹਿਲੋਂ ਆਪ ਤੇ ਸ਼ਰਾਬ ਛੱਡ ਦੋ ਜਿਹੜੇ ਤੁਸੀਂ ਬੈਠੇ ਹੋ ਪਹਿਲੋਂ ਤੁਸੀਂ ਤੇ ਕਰ ਦੋ ਕਿ ਅਸੀਂ ਨਸ਼ਾ ਪੰਜਾਬ ਚ ਨਾ ਕੋਈ ਮੰਤਰੀ ਪੀਏਗਾ ਤੇ ਨਾ ਕੋਈ ਸੰਤਰੀ ਹੋਏਗਾ ਤੇ ਰਾਤ ਦੀਆਂ ਮਹਿਫਲਾਂ ਜਿਹੜੀਆਂ ਬੰਦ ਹੋ ਗਈਆਂ ਉਸ ਦਿਨ ਪੰਜਾਬ ਚ ਨਸ਼ਾ ਬੰਦ ਹੋ ਜੂ ਤੇ ਉਹ ਬੰਦ ਕਰੇਗੀ ਆ ਕੇ ਕਾਂਗਰਸ ਕਰੇਗੀ ਆ ਮੇਰੇ ਭਰਾ ਉੱਠਣ ਲੱਗਾ ਤੁਸੀਂ ਕਿਸ ਧਰਤੀ ਤੇ ਹੋ ਤੂੰ ਹੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਤੇ ਜੇ ਬੈਠੋ ਬੈਠੋ ਜਿਹੜਾ ਆਪਣੇ ਗੁਰੂ ਨਾਲ ਪਿਆਰ ਨਹੀਂ ਕਰਦਾ ਉਹ ਕਿਸੇ ਦਾ ਨਹੀਂ ਬਣ ਸਕਦਾ ਇਹ ਪੰਡਾ ਦੀ ਪਾਰਟੀ ਝੂਠ ਬੋਲ ਕੇ ਪਾਵਰ ਚਾਹੀਆ ਕਹਿੰਦੇ ਬਦਲਾ ਲਿਆਵਾਂਗੇ ਕੀ ਕਸੂਰ ਸੀ ਪ੍ਰਤਾਪ ਬਾਜਵੇ ਦਾ ਰਾਜਾ ਜੀ ਅੱਜ ਵੀ ਬੰਬ ਚੱਲ ਰਹੇ ਨੇ ਅੱਜ ਵੀ ਪੰਜਾਬ ਚ ਲੁੱਟਾਂ ਖੋਹਾਂ ਹੋ ਰਹੀਆਂ ਨੇ ਅੱਜ ਵੀ ਪੰਜਾਬ ਦੇ ਗੈਂਗਸਟਰ ਜਿਹੜੇ ਨੂੰ ਸ਼ਰਾਬ ਦੇ ਠੇਕੇ ਲੈ ਰਹੇ ਨੇ ਮੁੱਖ ਮੰਤਰੀ ਤੇਰੇ ਚ ਜੁਰਤ ਹੈਗੀ ਆ ਤੇ ਕਰਵਾ ਇਨਕੁਆਰੀ ਅਮਰਤਸਰ ਦੇ ਤੇ ਬਟਾ ਗੁਰਦਾਸਪੁਰ ਦੇ ਠੇਕੇ ਕਿਸ ਗੈਂਗਸਟਰ ਕੋਲ ਨੇ ਉਹ ਦੱਸ ਕਿਹੜੇ ਗੈਂਗਸਟਰ ਦਾ ਵਿੱਚ ਹਿੱਸਾ ਐਵੇਂ ਤੇ ਨਹੀਂ ਮਰੇ ਉੱਥੇ ਇਹ ਗੈਂਗਸਟਰਾਂ ਨੇ ਕਬਜ਼ਾ ਕੀਤਾ ਪੰਜਾਬ 'ਤੇ ਕਬਜ਼ਾ ਛਡਾਉਣਾ ਹਰ ਜਿਹੜਾ ਤੁਹਾਡਾ ਗਵਿੰਦਗੜ ਜਾਂ ਖੰਨਾ ਜਾਂ ਹੋਰ ਲੈਰੋ ਇਹ ਕਿਹੜਾ ਪਵਾਰ ਹੈ ਜਿਸ ਨੂੰ ਇਹਨਾਂ ਗੈਂਗਸਟਰਾਂ ਨੇ ਨਹੀਂ ਲੁੱਟਿਆ ਤੇ ਕਿਹੜਾ ਗੈਂਗਸਟਰ ਆ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਮਦਦ ਨਹੀਂ ਕੀਤੀ ਕੈਪਟਨ ਅਵਿੰਦਰ ਸਿੰਘ ਕਹਿੰਦਾ ਕਿ ਮੈਂ ਸੌਂ ਖਾਦੀ ਸੀ ਮੈਂ ਵੀ ਨਾਲ ਖੜਾ ਸੀ ਬਠਿੰਡੇ ਦੇ ਵਿੱਚ ਕਹਿੰਦਾ ਮੈਂ ਉੱਥੇ ਗਿਆ ਸੀ ਮੈਂ ਲੱਕ ਪਾੰਦਿਆਂਗਾ ਯਾਰ ਅਸੀਂ ਤੇ ਮੈਂ ਤੇ ਨਾਰਾ ਲਾਇਆ ਸੀ ਪਿੱਛੇ ਬੋਲੇ ਸੋਨੇ ਹਲਦਾ ਮੈਨੂੰ ਪਤਾ ਹੀ ਨਹੀਂ ਸੀ ਕਿ ਉਸ ਪਰਿਵਾਰ ਚੋਂ ਖੜਾ ਹੋ ਕੇ ਜਿੰਨੇ ਗੁਰੂਆਂ ਨੇ ਜਿੱਦੇ ਤੇ ਬਖਸ਼ਿਸ਼ ਕੀਤੀ ਹੋਏ ਤੇ ਉਹ ਬੰਦਾ ਉੱਠ ਕੇ ਗੁਰੂ ਗੱਤਕਾ ਗੁਟਕਾ ਸਾਹਿਬ ਆਪਾਂ ਤੁਜੀ ਫੜ ਕੇ ਕਸਮ ਖਾਵੇ ਤੇ ਅੱਜ ਉਹ ਕਹੇ ਕਿ ਮੈਂ ਲੱਖ ਤੋੜ ਦੀ ਗੱਲ ਕੀਤੀ ਸੀ ਉਹਨੇ ਲੱਖ ਪੰਜਾਬ ਦਾ ਕੈਪਟਨ ਬਰਿੰਦਰ ਸਿੰਘ ਨੇ ਤੋੜਿਆ ਉਹਨੇ ਨਸ਼ਿਆਂ ਦਾ ਲੱਖ ਨਹੀਂ ਤੋੜਿਆ ਉਹਨੇ ਕਾਂਗਰਸ ਨੂੰ ਪਿੱਠ ਦਿਖਾਈ ਤੇ ਆਪਣੇ ਤੇ ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਵੱਡਾ ਜੇ ਕੋਈ ਮਾੜਾ ਕਿਹਾ ਤਾਂ ਅਕਿਰਤ ਕੰਨ ਕਿਹਾ ਆ ਸੁਨੀਲ ਜਾਖੜ ਕੀ ਗੱਲ ਕਰੇਗਾ 1900 ਜਾਦਿਆ ਨਾਬਾਬ ਸਾਹਿਬ ਨੂੰ ਹੀ 1972 ਦੇ ਵਿੱਚ 74 ਦੇ ਵਿੱਚ ਸਾਰਿਆਂ ਰਲ ਕੇ ਚੌਧਰੀ ਬਲਰਾਮ ਜਾਖੜ ਨੂੰ ਟਿਪਟੀ ਮਨਿਸਟਰ ਇਰੀਗੇਸ਼ਨ ਬਣਾਇਆ ਸੀ ਤੇ ਜਦੋਂ 77 ਚ ਸਾਰੀ ਕਾਂਗਰਸ ਆ ਗਈ ਉਸ ਵੇਲੇ ਬਲਰਾਮ ਜਾਖੜ ਨੂੰ ਵਿਰੋਧੀ ਧਿਰ ਦਾ ਨੇਤਾ ਬਣਾਇਆ ਸੀ ਪਹਿਲੀ ਵਾਰਾ ਹੋਇਆਗਾ ਇਤਿਹਾਸ ਦੇ ਵਿੱਚ ਕਿ ਪੰਜਾਬ ਇੱਕ ਪਾਸੇ ਪਿਓ ਬਣਿਆ ਸੀ ਤੇ ਦੂਜੀ ਵਾਰਾ ਪੁੱਤ ਬਣਿਆ ਸੀ ਉਹ ਸੁਨੀਲ ਜਾਖੜ ਜਦੋਂ ਤੂੰ ਕਾਂਗਰਸ ਨੂੰ ਗਲਤ ਬੋਲਦਾ ਮੈਨੂੰ ਸ਼ਰਮ ਆਉਂਦੀ ਆ ਕਿ ਤੈਨੂੰ ਮੈਂ ਗੁਰਦਾਸਪੁਰ ਲੈ ਕੇ ਗਿਆ ਸੀ ਮੈਂ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਨੇ ਨਾ ਕਰ ਦਿੱਤੀ ਆ ਸੰਦੀਪ ਸੰਧੂ ਗਵਾਵਾ ਬੈਠਾ ਉਹਦੇ ਵਿੱਚੋਂ ਮੈਂ ਕਿ ਕਿ ਉੱਥੇ ਜਦ ਗੱਲ ਕੀਤੀ ਮੈਂ ਕਿਹਾ ਜੇ ਇਲੈਕਸ਼ਨ ਲੜੇਗਾ ਤੇ ਇਹ ਸੁਨੀਲ ਜਾਖੜ ਲੜੇਗਾ ਜੇ ਤੇ ਅਸੀਂ ਕਿਸੇ ਨੂੰ ਕੈਂਡੀਡੇਟ ਨਹੀਂ ਮੰਨਦੇ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਸਭ ਤੋਂ ਵੱਧ ਜੇ ਕੋਈ ਜਿੱਤਿਆ ਸੀ ਤੇ ਡੇਰਾ ਬਾਬਾ ਨਾਨਕ ਕੋ 44000 ਤੇ ਸੁਨੀਲ ਜਾਖੜ ਜਿੱਤ ਗਿਆ ਮੈਨੂੰ ਸ਼ਰਮ ਆਉਂਦੀ ਆ ਜਦੋਂ ਸੁਨੀਲ ਜਾਖੜ ਕਾਂਗਰਸ ਨੂੰ ਮਾੜਾ ਕਹਿੰਦਾ ਮੈਨੂੰ ਸ਼ਰਮ ਆਉਂਦੀ ਆ ਜਦੋਂ ਪਿੱਟੂ ਕਾਂਗਰਸ ਨੂੰ ਮਾੜਾ ਕਹਿੰਦਾ ਯਾਰ ਕਾਂਗਰਸ ਦਾ ਖਾਦਾ ਹੋਵੇ ਅਸੀਂ ਕਾਂਗਰਸ ਨੂੰ ਗਾਲਾਂ ਕੱਢੀਏ ਆਪਣੀ ਕਾਂਗਰਸੀਓ ਨਾ ਬੇਈਮਾਨੂ ਕਰੋ ਰਾਜਾ ਜੀ ਤੂੰ ਮੇਰੇ ਤੋਂ ਬਹੁਤ ਛੋਟਾ ਪਰ ਇੱਕ ਸਾਨੂੰ ਜੁਰਤ ਪਤਾ ਕਰਨੀ ਪਏਗੀ ਕਿ ਜਿਹੜਾ ਕਾਂਗਰਸ ਦੇ ਨਾਲ ਨਹੀਂ ਔਰ ਰਾਜੀਵ ਅਮਰਿੰਦਰ ਦੇ ਨਾਲ ਵੀ ਨਹੀਂ ਕਿ ਉਹ ਕਿਸੇ ਵਰਕਰ ਦਾ ਵੀ ਨਹੀਂ ਜਿਹੜਾ ਕਾਂਗਰਸ ਦੇ ਵਿੱਚ ਡਿਸਪਲਿਨ ਚ ਨਹੀਂ ਰਹਿੰਦਾ ਉਹ ਕਾਂਗਰਸੀਓ ਇੱਕ ਗੱਲ ਨੋਟ ਕਰ ਲੋ ਕਾਂਗਰਸ ਨੂੰ ਵਰਕਰ ਨਹੀਂ ਹਰਾਉਂਦਾ ਕਾਂਗਰਸ ਨੂੰ ਜਦੋਂ ਹਰਾਉਂਦੀ ਆ ਤੇ ਕਾਂਗਰਸ ਦੇ ਲੀਡਰ ਉਹਨੂੰ ਹਰਾਉਂਦੇ ਨਹੀਂ ਇਹ ਸੋਣਾ ਕਰਨ ਵਾਲੀ ਨਹੀਂ ਗੱਲ ਇਹ ਡੰਡਾ ਫੜਨ ਵਾਲੀ ਗੱਲ ਆ ਜਿਹੜਾ ਲੀਡਰ ਆਉਂਦਾ ਕੋਈ ਬੇਈਮਾਨ ਤੁਹਾਡੇ ਕੋਲ ਉਹਦੀਆਂ ਦੌੜਾਂ ਲਵਾਓ ਕਿ ਅਸੀਂ ਕਾਂਗਰਸ ਨੂੰ ਲੈ ਕੇ ਆਉਣਾ ਬੇਈਮਾਨਾ ਅਸੀਂ ਤੈਨੂੰ ਨਹੀਂ ਚਾਹਦੇ ਕਾਂਗਰਸ ਚਾਉਂਦੇ ਆ ਯਾਰ ਕਾਂਗਰਸ ਪੰਜਾਬ ਚੋਂ ਇਹ ਉਦੋਂ ਕਾਂਗਰਸ ਨਹੀਂ ਹਾਰੀ ਜਦੋਂ بڑے بڑے ਲੀਡਰ ਇੱਥੇ ਸੀ ਤੇ ਹੁਣ ਇਹਦੇ ਕੋਲ ਜਿਹੜੇ 92 ਲਈ ਫਿਰਦਾ ਇਹਦੇ ਦੋ ਨਹੀਂ ਜਿੰਨੇ ਜਦੋਂ ਆ ਬੈਠੇ ਆ ਸਾਡੇ ਸ਼ੇਰ ਬੈਠੇ ਹੋ ਤੁਸੀਂ ਸਾਡੀ ਕਹਦੇ ਦਿੰਨੇ ਆਸੀਂ ਕਿ ਸਾਡੀ ਰੀੜ ਦੀ ਹੱਡੀ ਨੇ ਰੀੜ ਦੀ ਹੱਡੀ ਨੂੰ ਉਹ ਯਾਦ ਰੱਖਦਾ ਜਿਹਦਾ ਪਰਿਵਾਰ ਜਿਹਦੇ ਵਿੱਚ ਖੂਨ ਆ ਕਾਂਗਰਸ ਦਾ ਤੇ ਜਿਹੜਾ ਆਣ ਕੇ ਕਾਂਗਰਸ ਨੂੰ ਖਾ ਕੇ ਜਾਂਦਾ ਉਹ ਦੀੜ ਦੀ ਹੱਡੀ ਨੂੰ ਤੋੜ ਕੇ ਚਲਾ ਜਾਂਦਾ ਸਾਡੇ ਕੋਲੋਂ ਰੀੜ ਦੀ ਹੱਡੀ ਫਿਰ ਸਿੱਧੀ ਨਹੀਂ ਹੁੰਦੀ